ਵਪਾਰ ਮੰਡਲ ਦੀ ਅੱਜ ਦੀ ਇਸ ਮੀਟਿੰਗ ਵਿੱਚ ਸਾਡੇ ਨਗਰ ਦੇ ਬਾਜ਼ਾਰ ਤੋਂ ਵਪਾਰ ਮੰਡਲ ਦੇ ਸਾਰੇ ਆਏ ਹੋਏ ਸਾਥੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਰਾਮ ਰਾਮ। ਅੱਜ ਦੀ ਇਸ ਮੀਟਿੰਗ ਦਾ ਮਕਸਦ ਅਸੀਂ ਜੋ ਰੱਖਿਆ ਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਪਰ ਦੱਸਣਾ ਚਾਹੁੰਦਾ ਕਿ ਅਸੀਂ ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਇਹ ਮੀਟਿੰਗ ਕਰਨੀ ਚਾਹੁੰਦੇ ਸੀ, ਕਿਉਂਕਿ 13 ਜਨਵਰੀ ਨੂੰ ਸਾਡੀ ਕੌਂਸਲ ਗਠਨ ਵਿੱਚ ਆਈ ਆ ਤੇ ਉਸ ਤੋਂ ਬਾਅਦ ਸਾਨੂੰ ਸਾਡੇ ਸਾਥੀ ਸਾਰੇ ਤੁਸੀਂ ਉਹ ਵੱਖ-ਵੱਖ ਛੋਟੇ-ਛੋਟੇ ਜਿਹੜੀਆਂ ਬਾਜ਼ਾਰ ਦੀਆਂ ਸਮੱਸਿਆਵਾਂ ਉਹਨਾਂ ਨੂੰ ਲੈ ਕੇ ਮਿਲਦੇ ਰਹਿੰਦੇ ਸੀਗੇ, ਪਰ ਇੱਕ ਇਕੱਤਰ ਹੋ ਕੇ ਇੱਕ ਭਾਈਚਾਰਕ ਤੌਰ ਤੇ ਜਿਹੜੀਆਂ ਸਮੱਸਿਆਵਾਂ ਦੇ ਹੱਲ ਕੁਛ ਸਾਡੀ ਕੌਂਸਲ ਵੱਲੋਂ ਕਰਨ ਵਾਲੇ ਨੇ, ਕੁਛ ਸਰਕਾਰ ਪੱਧਰ ਦੇ ਨੇ, ਕੁਛ ਆਪਣੀ ਇੰਡੀਵਿਜੂਅਲ ਜਿਹੜੇ ਆ ਸਾਡੇ ਉੱਦਮ ਉਹਨਾਂ ਨਾਲ ਵੀ ਹੱਲ ਹੋ ਸਕਦੇ ਆ। ਤੇ ਇਹਨਾਂ ਦੇ ਸਾਰੇ ਦੇ ਹੱਲ ਲਈ ਅਸੀਂ ਕੁਛ ਸੰਦੀਪ ਜੀ ਦੇ ਘਰ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ, ਉਹਦੇ ਕਰਕੇ ਅਸੀਂ ਥੋੜ੍ਹਾ ਲੇਟ ਹੋ ਗਏ। ਤੇ ਅੱਜ ਅਸੀਂ ਉੱਦਮ ਉਪਰਾਲਾ ਕੀਤਾ, ਜਿਹਦੇ ਵਿੱਚ ਕੋਸ਼ਿਸ਼ ਕੀਤੀ ਆ ਕਿ ਬਾਜ਼ਾਰ ਦਾ ਜਿੱਥੇ ਕੁ ਤੱਕ ਵੀ ਸਾਤੋਂ ਸੁਨੇਹਾ ਦੇ ਹੋਇਆ ਅਸੀਂ ਦਿੱਤਾ ਆ। ਪਰ ਅਸੀਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਪੂਰੇ ਪਿੰਡ 'ਚ ਸੁਨੇਹਾ ਨਹੀਂ ਦੇ ਸਕੇ। ਉਹਦਾ ਕਾਰਨ ਸੀ ਕਿ ਸਾਡੀ ਪਹਿਲੀ ਮੀਟਿੰਗ ਸੀ, ਅਸੀਂ ਚਾਹੁੰਦੇ ਸੀਗੇ ਕਿ ਜੇਕਰ ਸਾਡੀ ਇੱਕ ਇਹ ਬਾਜ਼ਾਰ ਦੀ ਮੀਟਿੰਗ ਪਹਿਲਾਂ ਹੋ ਜਾਵੇ ਤਾਂ ਜਿਹੜੀ ਇਹਦੇ ਵਿੱਚ ਮਸਲੇ ਆਉਣਗੇ, ਉਹਨਾਂ ਮਸਲਿਆਂ ਦੇ ਹੱਲ ਲਈ ਅਸੀਂ ਦੁਬਾਰਾ ਇੱਕ ਮੀਟਿੰਗ ਰੱਖਾਂਗੇ ਤੇ ਜਿਹਦੇ ਵਿੱਚ ਤਕਰੀਬਨ ਪੂਰੇ ਪਿੰਡ ਦਾ ਜਿਹੜਾ ਸਾਡਾ ਦੁਕਾਨਦਾਰ ਭਾਈਚਾਰਾ ਆ, ਅਸੀਂ ਉਹਨਾਂ ਨੂੰ ਵੀ ਨਾਲ ਇੱਥੇ ਸ਼ਾਮਲ ਕਰਾਂਗੇ। ਬਾਜ਼ਾਰ ਦੀਆਂ ਸਮੱਸਿਆਵਾਂ ਕੁਛ ਵੱਧ ਸਨ, ਇਸੇ ਕਰਕੇ ਪਹਿਲੀ ਮੀਟਿੰਗ ਅਸੀਂ ਬਾਜ਼ਾਰ ਦੀ ਲੈਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਗਲੀ ਮੀਟਿੰਗ ਦੇ ਵਿੱਚ ਪੂਰੇ ਨਗਰ ਦੀ ਦੁਕਾਨਦਾਰੀ ਦੇ ਲੋਕਾਂ ਨੂੰ ਵੀ ਸਾਰਿਆਂ ਨੂੰ ਵਿੱਚ ਸ਼ਾਮਲ ਕੀਤਾ ਜਾਊਗਾ। ਅੱਜ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਅਸੀਂ ਤਿੰਨ ਚਾਰ ਮੁੱਦੇ ਜਿਹੜੇ ਸਾਡੇ ਤੁਹਾਡੇ ਵੱਲੋਂ ਕੋਈ ਨੋਟਿਸ ਕਰਾਏ ਗਏ ਨੇ, ਉਹਨਾਂ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੀ ਰਾਏ ਵੀ ਲਈ ਜਾਵੇ, ਸਮੱਸਿਆਵਾਂ ਤੋਂ ਜਾਣੂ ਵੀ ਹੋਇਆ ਜਾਵੇ ਤੇ ਉਹਦੇ ਸਮਾਧਾਨ ਕੀ ਹੋ ਸਕਦੇ ਨੇ, ਉਹਦੇ ਸੰਬੰਧ ਵਿੱਚ ਵੀ ਨਗਰ ਪੰਚਾਇਤ ਦੇ ਸਾਡੇ ਨੁਮਾਇੰਦੇ ਨੇ, ਨਗਰ ਪੰਚਾਇਤ ਦੇ ਅਧਿਕਾਰੀਆਂ ਨੇ ਅੱਜ ਸ਼ਾਮਲ ਹੋਣਾ ਸੀ, ਕਿਉਂਕਿ ਈਓ ਸਾਹਿਬ ਦੇ ਅਚਾਨਕ ਕੱਲ੍ਹ ਪੈਰ ਤੇ ਸੱਟ ਲੱਗਣ ਕਾਰਨ ਉਹ ਆ ਨਹੀਂ ਸਕੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਅੱਜ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਨੂੰ ਜਿਹੜਾ ਧਿਆਨ ਨਾਲ ਗੌਰ ਨਾਲ ਸੁਣ ਕੇ ਨੋਟ ਕੀਤਾ ਜਾਊਗਾ ਤੇ ਅਗਲੀ ਮੀਟਿੰਗ ਵਿੱਚ ਉਹਦੇ ਕੀ ਹੱਲ ਨਿਕਲਦੇ ਨੇ, ਉਹਦੇ ਬਾਰੇ ਤੁਹਾਨੂੰ ਅਪਡੇਟ ਕੀਤਾ ਜਾਊਗਾ। ਤੇ ਸਮੱਸਿਆਵਾਂ ਤੁਹਾਡੇ ਤੋਂ ਵੀ ਸਾਰਿਆਂ ਤੋਂ ਸੁਣੀਆਂ ਜਾਣਗੀਆਂ। ਇੱਕ ਤਾਂ ਸਾਡੇ ਧਿਆਨ 'ਚ ਦੋ ਚਾਰ ਜਿਹੜੀਆਂ ਚੀਜ਼ਾਂ ਹੈ ਬਾਜ਼ਾਰ ਦੀ ਸਫਾਈ ਦੇ ਸੰਬੰਧ ਵਿੱਚ, ਇਹਦੇ ਬਾਬਤ ਆਪਾਂ ਗੱਲ ਕਰਾਂਗੇ। ਤੇ ਦੂਸਰੀ ਜਿਹੜੀ ਸੀ ਗੱਲ ਕਿ ਬਾਜ਼ਾਰ ਦਾ ਜਿਹੜਾ ਸਾਡਾ ਮੁੱਖ ਚੌਂਕ ਆ, ਉਹਦੇ ਵਿੱਚ ਜਿਹੜੀ ਪਾਰਕਿੰਗ ਆ, ਉੱਥੇ ਜਿਹੜੇ ਸਾਡੇ ਬਾਹਰਲੇ ਪਿੰਡਾਂ ਤੋਂ ਗੱਡੀਆਂ ਆਉਂਦੀਆਂ ਆ, ਪਾਰਕਿੰਗ ਦੀ ਉਹਨਾਂ ਨੂੰ ਸਮੱਸਿਆ ਆਉਂਦੀ ਵੀ ਉਹਦਾ ਆਪਾਂ ਕੀ ਹੱਲ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਅਸੀਂ ਜਿਹੜਾ ਪੋਲੀਥੀਨ ਸਾਡੀ ਪੈਕਿੰਗ ਦਾ ਹੈਗਾ, ਉਹਦੇ ਬਾਬਤ ਅਸੀਂ ਕੀ ਕਰ ਸਕਦੇ ਹਾਂ। ਤੇ ਇਸ ਤੋਂ ਅੱਗੇ ਕੋਸ਼ਿਸ਼ ਕਰਾਂਗੇ ਕਿ ਅਸੀਂ ਸਭ ਤੋਂ ਵੱਡੀਆਂ ਤੁਹਾਡੀਆਂ ਸਮੱਸਿਆਵਾਂ ਗੱਲਾਂ ਸੁਣਾਂਗੇ। ਅੰਤ ਵਿੱਚ ਅਸੀਂ ਤੁਹਾਤੋਂ ਜਿਹੜੀ ਆਸ ਰੱਖਦੇ ਹਾਂ, ਉਹਦੇ ਬਾਬਤ ਅਸੀਂ ਤੁਹਾਨੂੰ ਬਾਅਦ 'ਚ ਇਹ ਗੱਲ ਕਰਾਂਗੇ। ਤੇ ਮੈਂ ਬੇਨਤੀ ਕਰਾਂਗਾ ਸਾਡੇ ਕੌਂਸਲਰ ਨੇ 10 ਨੰਬਰ ਵਾਰਡ ਦੇ ਸੰਜੀਵ ਟੋਨੀ ਜੀ, ਤੇ ਉਹ ਵੀ ਸਾਡੇ ਕੋਲ ਅੱਗੇ ਆ ਜਾਣ, ਉਹਨਾਂ ਦਾ ਧੰਨਵਾਦ। ਤੇ ਕੋਸ਼ਿਸ਼ ਕਰਾਂ ਵੀ ਜੇ ਆਪਾਂ ਟਾਈਮ ਤੁਹਾਡੀ, ਤੁਸੀਂ ਵੀ ਦੁਕਾਨਾਂ ਬੰਦ ਕਰਕੇ ਆਏ ਆ, ਵੀ ਜੇ ਇਸ ਬੰਦੇ ਨੇ ਇੱਕ ਸਮੱਸਿਆ ਦਾ ਚਾਨਣਾ ਪਾਤਾ, ਉਹ ਸਾਡੇ ਕੋਲ ਨੋਟ ਡਾਊਨ ਹੋ ਜਾਣੀ ਆ। ਆਪਾਂ ਰਿਪੀਟਲੀ ਉੱਤੇ ਨਾ ਕਰੀਏ, ਆਪਾਂ ਕੋਈ ਹੋਰ ਅਗਲਾ ਜਿਹੜਾ ਇਸ਼ੂ ਹੋਵੇ ਉੱਤੇ ਬੋਲੀਏ। ਜਿਹੜਾ ਵੀ ਬੰਦਾ ਇੱਥੇ ਆਣ ਕੇ ਆਪਣੀ ਕੋਈ ਸਮੱਸਿਆ ਰੱਖੂਗਾ, ਉਹ ਰਿਕਾਰਡ ਹੋਊਗੀ। ਅਗਲੀ ਮੀਟਿੰਗ ਦੇ ਵਿੱਚ ਉਹਦਾ ਤੁਹਾਨੂੰ ਕੋਈ ਨਾ ਕੋਈ ਅਸੀਂ ਜੋ ਵੀ ਅਪਡੇਟ ਕਰ ਸਕਾਂਗੇ। ਦੋ ਤਿੰਨ ਚੀਜ਼ਾਂ ਜਿਹੜੀਆਂ ਸੀਗੀਆਂ, ਇੱਕ ਤਾਂ ਇੱਥੇ ਬਾਜ਼ਾਰ ਦਾ ਵਾਸ਼ਰੂਮ ਦੀ ਜਿਹੜੀ ਵੰਡ ਦੀ ਸੀ ਪ੍ਰਕਿਰਿਆ, ਉਹਦੇ ਵਿੱਚ ਕਿੱਥੇ ਕਿੱਥੇ ਸਮੱਸਿਆ ਆਈ ਆ ਜਾਂ ਅਸੀਂ ਕੀ ਉਹਦੇ ਵਿੱਚ ਅੱਗੇ ਕਰ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਲਵਾਂਗੇ। ਤੇ ਮੈਂ ਹੁਣ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਆ ਇਹ ਬਾਜ਼ਾਰ ਦੀ ਸਮੱਸਿਆ ਦੇ ਸੰਬੰਧ ਦੇ ਵਿੱਚ ਜਿਹੜਾ ਵੀ ਸਾਥੀ ਆਣ ਕੇ ਮਾਈਕ ਤੇ ਕੋਈ ਆਪਣੀ ਗੱਲ ਦੱਸਣੀ ਚਾਹੁੰਦਾ ਕਰ ਸਕਦਾ, ਨਹੀਂ ਤਾਂ ਫਿਰ ਮੈਂ ਇਕੱਲੇ ਇਕੱਲੇ ਦਾ ਨਾਂ ਲੈ ਦੂੰਗਾ। ਹਾਂਜੀ, ਵੈਦ ਸਾਹਿਬ, ਮੈਂ ਬੇਨਤੀ ਕਰਾਂਗਾ ਸਤਪਾਲ ਗਾਬਾ ਜੀ ਨੂੰ, 2 ਮਿੰਟ ਲਈ ਤੁਸੀਂ ਬਾਜ਼ਾਰ ਦੀਆਂ ਜਿਹੜੀਆਂ ਤੁਹਾਡੇ ਧਿਆਨ 'ਚ ਹੈਗੀਆਂ ਉਹ ਸਮੱਸਿਆਵਾਂ ਤੁਸੀਂ ਸਾਨੂੰ ਜਾਣੂ ਕਰਾਓ।
ਇਸ ਪੰਡਾਲ ਦੇ ਵਿੱਚ ਬੈਠੇ ਹੋਏ ਮੇਰੇ ਦੁਕਾਨਦਾਰ ਵੀਰੋ ਔਰ ਮੇਰੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੱਖੂ ਜੀ, ਸੀਨੀਅਰ ਵਾਈਸ ਪ੍ਰਧਾਨ ਵੀ ਬੈਠੇ ਹੈ, ਮੇਰੇ ਹੋਰ ਵੀ MC ਬੈਠੇ ਹੈ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਸਮੱਸਿਆ ਜਿਹੜੀਆਂ ਨੀਲੋਵਾਲ ਦੀਆਂ ਹੀ ਨਹੀਂ, ਸਾਰੇ ਨਗਰ ਦੀਆਂ ਸਮੱਸਿਆ ਸਾਡੀਆਂ ਹੈਗੀਆਂ। ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਸਾਡੀ ਜਿਹੜੀ ਹੈ, ਉਹ ਸਾਡੇ ਜਿਹੜੇ ਰਸਤੇ ਹੈ, ਉਹ ਜਿਹੜੇ ਖਰਾਬ ਹੋ ਚੁੱਕੇ ਆ, ਉਹਨਾਂ ਨੂੰ ਠੀਕ ਕੀਤਾ ਜਾਵੇ। ਉਸ ਦੇ ਨਾਲ ਸਾਡਾ ਜਿਹੜਾ ਬਿਜ਼ਨਸ ਹੈ ਬਿਲਗੇ ਦਾ, ਉਹ ਬਿਲਕੁਲ ਜ਼ੀਰੋ ਹੋ ਗਿਆ ਹੈ। ਔਰ ਸਭ ਤੋਂ ਜਿਹੜੀ ਪ੍ਰਾਇਓਰਟੀ ਹੈ, ਉਹ ਰਸਤਿਆਂ ਨੂੰ ਦਿੱਤੀ ਜਾਵੇ, ਉਹਨਾਂ ਨੂੰ ਠੀਕ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜੇ ਟਰਾਂਸਪੋਰਟ ਹੈ, ਉਹ ਸਾਡੇ ਬਿਲਗੇ ਨੂੰ ਕੋਈ ਕਨੈਕਟੀਵਿਟੀ ਨਹੀਂ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਬਿਲਗੇ ਦੀ ਟਰਾਂਸਪੋਰਟ ਨੂੰ ਸਹੀ ਕੀਤਾ ਜਾਵੇ। ਜੋ ਪੁਰਾਣੀਆਂ ਬੱਸਾਂ ਲੱਗੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਤਾਂ ਕਿ ਬਿਲਗੇ ਦਾ ਜਿਹੜਾ ਬਿਜ਼ਨਸ ਖਰਾਬ ਹੋਇਆ ਹੈ, ਕਿਉਂਕਿ ਸਾਰੇ ਮੇਰੇ ਵੀਰ ਜੋ ਆਏ ਆ ਬਿਜ਼ਨਸਮੈਨ ਹੀ ਹੈਗੇ ਆ, ਔਰ ਵੈਸੇ ਵੀ ਜਿਹੜੇ ਨਗਰ ਦੇ ਨਿਵਾਸੀ ਹੈ ਉਹ ਵੀ ਹੈ, ਔਰ ਸਭ ਤੋਂ ਅਸੀਂ ਚਾਹੁੰਦੇ ਹਾਂ ਕਿ ਟਰਾਂਸਪੋਰਟ ਦਾ ਜ਼ਰੂਰ ਕੀਤਾ ਜਾਵੇ। ਉਸ ਤੋਂ ਬਾਅਦ ਸਿਰਫ ਨੀਲੋਵਾਲ ਦੀ ਸਮੱਸਿਆ ਨਹੀਂ, ਨੀਲੋਵਾਲ ਦੀ ਸਮੱਸਿਆ ਤਾਂ ਚਲੋ ਜੋ ਹੈ, ਔਰ ਨੀਲੋਵਾਲ ਦੇ ਵਿੱਚ ਅਗਰ ਸਾਰੇ ਪਿੰਡ ਦੇ ਵਿੱਚ ਨਗਰ ਪੰਚਾਇਤ ਵੱਲੋਂ ਚੌਕੀਦਾਰ ਅਗਰ ਲਗਾ ਦਿੱਤੇ ਜਾਣ ਤੇ ਤੁਹਾਡੀ ਬਹੁਤ ਮਿਹਰਬਾਨੀ ਹੋਏਗੀ। ਉਹਦੇ 'ਚ ਅਸੀਂ ਲੋਕ ਜਿਹੜੇ ਦੁਕਾਨਦਾਰ ਆ, ਉਹ ਵੀ ਤੁਹਾਡੇ ਨਾਲ ਕੋਆਪਰੇਟ ਕਰਾਂਗੇ। ਜੋ ਵੀ ਸਾਡੇ ਤੁਸੀਂ ਲਾਇਕ ਪੈਸੇ ਲਾਓਗੇ, ਉਹ ਅਸੀਂ ਜੈਨੂਅਨ ਦਿੱਤੇ ਜਾਣਗੇ। ਔਰ ਤੁਸੀਂ ਕੋਸ਼ਿਸ਼ ਕਰੋ ਕਿ ਜੋ ਜੈਨੂਅਨ ਬੰਦੇ ਹੈ, ਉਹ ਚੌਕੀਦਾਰ ਲਗਾਏ ਜਾਣ, ਕਿਉਂਕਿ ਲਾਅ ਐਂਡ ਆਰਡਰ ਬਹੁਤ ਖਰਾਬ ਹੈ ਔਰ ਉਹਦੀ ਸਮੱਸਿਆ ਬਹੁਤ ਜ਼ਿਆਦਾ ਹੈ। ਔਰ ਪੁਲਿਸ ਨੂੰ ਵੀ ਚਾਹੀਦੀ ਹੈ ਕਿ ਰਾਤ ਨੂੰ ਪੈਟਰੋਲਿੰਗ ਕਰਨੀ ਚਾਹੀਦੀ। ਜੋ ਅੱਜ ਕੱਲ੍ਹ ਹਾਲਾਤ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਮੈਂ ਉਸ ਚੀਜ਼ 'ਚ ਨਹੀਂ ਜਾਣਾ ਚਾਹੁੰਦਾ। ਇੱਕ ਮੈਂ ਆਊਟ ਆਫ ਵੇ ਵੀ ਗੱਲ ਕਰਨਾ ਚਾਹੁੰਦਾ। ਸਾਡੀ ਗਊਸ਼ਾਲਾ ਹੈ ਔਰ ਉਹਦੇ ਵਾਸਤੇ ਅਸੀਂ ਗਊ ਸੈਸ ਦਿੰਦੇ ਹਾਂ, ਉਹਦੇ ਵਾਸਤੇ ਵੀ ਸਾਨੂੰ ਫੰਡ ਦਿੱਤਾ ਜਾਵੇ। ਔਰ ਉਹਦੀ ਇੱਕ ਨਾਲੀ ਦੀ ਪ੍ਰੋਗਰਾਮ ਹੈ, ਪਾਣੀ ਦਾ ਵਿਕਾਸ ਹੈ, ਉਹ ਪਾਣੀ ਦਾ ਵਿਕਾਸ ਅਜੇ ਤੱਕ ਠੀਕ ਨਹੀਂ ਹੋਇਆ, ਉਹਨੂੰ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਬਿਲਗੇ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਦੁਸਹਿਰਾ ਹੁੰਦਾ ਹੈ। ਦੁਸਹਿਰੇ ਦੀ ਗਰਾਊਂਡ ਸਾਨੂੰ ਬਰਾੜ ਸਾਹਿਬ ਨੇ ਦਿੱਤੀ ਸੀਗੀ। ਮੈਂ ਕਿਸੇ ਪਾਰਟੀ ਵਿੱਚ ਨਹੀਂ ਜਾਣਾ ਚਾਹੁੰਦਾ, ਉਹ ਇੱਕ ਸਾਡਾ ਸਾਂਝਾ ਸਾਡੀ ਗਰਾਊਂਡ ਹੈ, ਉਸ ਦੇ ਵਿੱਚ ਸਾਨੂੰ ਦੁਸਹਿਰਾ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਪਹਿਲਾਂ ਉੱਥੇ ਦੁਸਹਿਰਾ ਹੁੰਦਾ ਰਿਹਾ ਹੈ, ਉੱਥੇ ਥੋੜ੍ਹੀ ਜਿਹੀਆਂ ਤਾਰਾਂ ਦੀ ਪ੍ਰੋਬਲਮ ਹੈਗੀ ਹੈ, ਉਹ ਤਾਰਾਂ ਨੂੰ ਇੱਕ ਸਾਈਡ 'ਤੇ ਕੀਤਾ ਜਾਵੇ। ਮੈਂ ਬੀਬੀ ਜੀ ਨਾਲ ਗੱਲ ਵੀ ਕੀਤੀ ਸੀਗੀ ਤੇ ਅਸੀਂ ਤੁਹਾਨੂੰ ਰਿਟਨ ਜਿਹੜਾ ਵੀ ਉਹ ਵੀ ਦੇ ਸਕਦੇ ਹਾਂ, ਮੰਗ ਪੱਤਰ ਵੀ ਦੇ ਸਕਦੇ ਹਾਂ। ਇਹ ਸਾਡੀਆਂ ਸਮੱਸਿਆ ਹੈਗੀਆਂ ਜਿਨ੍ਹਾਂ ਨੂੰ ਕੋਈ ਦੂਰ ਕੀਤਾ ਜਾਵੇ। ਇਸ ਤੋਂ ਇਲਾਵਾ ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਕਿ ਅਸੀਂ ਸਾਂਝੀਆਂ ਕਰ ਸਕਦੇ ਹਾਂ ਤੁਹਾਡੇ ਨਾਲ। ਲਾਅ ਐਂਡ ਆਰਡਰ ਹੋ ਗਿਆ, ਗਊਸ਼ਾਲਾ ਦਾ ਹੋ ਗਿਆ, ਔਰ ਜੋ ਮੀਟਿੰਗ ਹੈ ਸਾਡੀ ETO ਨਾਲ ਸਾਹਿਬ, EO ਨਾਲ ਸਾਹਿਬ ਜਾਂ ਸਾਡੀ MLA ਸਾਹਿਬ ਨਾਲ ਵੀ ਕਰਵਾਈ ਜਾਵੇ। ਅਗਰ ਤੁਸੀਂ ਆਪਣੇ ਇਸ ਬਿਹਾਫ 'ਤੇ ਕਰ ਸਕਦੇ ਹੋ ਤਾਂ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਮੈਂ ਆਇਆਂ ਨੂੰ ਬਹੁਤ ਬਹੁਤ ਤੁਹਾਨੂੰ ਜੀ ਆਇਆਂ ਕਹਿੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।